ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਅਸੀਂ ਇਸ ਟੌਪਿਕ ਦੇ ਉੱਪਰ ਵੀਡੀਓ ਬਣਾ ਰਹੇ ਹਾਂ ਵੀ ਬੈਕ ਗਲਾ ਉੱਪਰ ਨੂੰ ਚੜ੍ਹਨਾ। ਸਾਡੇ ਕੋਲੇ ਭੈਣਾਂ ਦਾ ਕਮੈਂਟ ਆਉਂਦਾ ਵੀ ਮੂਹਰਲਾ ਕਈ ਵਾਰ ਤਾਂ ਹਰੇਕ ਦੱਸ ਦਿੰਦਾ ਹੈਗਾ ਵੀ ਮੂਹਰਲਾ ਗਲਾ ਉੱਪਰ ਨੂੰ ਚੜ੍ਹਦਾ, ਪਰ ਸਾਡੇ ਕੋਲੇ ਜਿਹੜੀ ਪ੍ਰੋਬਲਮ ਆਉਂਦੀ ਹੈ ਬੈਕ ਗਲਾ ਉੱਪਰ ਨੂੰ ਚੜ੍ਹਦਾ ਵੀ ਸਾਰਾ ਕਮੀਜ਼ ਮੂਹਰੇ ਆ ਜਾਂਦਾ ਹੈਗਾ। ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਕਿਉਂ ਚੜ੍ਹਦਾ, ਕਿਸ ਟਾਈਪ ਤੇ ਚੜ੍ਹਦਾ, ਕਿ ਤੁਹਾਡੀ ਕਟਾਈ ਦੇ ਵਿੱਚ ਗਲਤੀ ਹੈ ਕਿ ਮੂਹਰਲੀਆਂ ਪਲੋਈਆਂ ਵਿੱਚ ਗਲਤੀ ਹੈ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ, ਸ਼ੇਅਰ ਵੀ ਕਰਦਿਆ ਕਰੋ, ਨਾਲ ਨਾਲ ਲਾਈਕ ਵੀ ਕਰਦਿਆ ਕਰੋ। ਹਾਂਜੀ, ਮੰਨ ਲਵੋ ਗੱਲ ਵੀ ਆਪਣੇ ਕੋਲੇ ਆਹ ਪੀਸ ਹੈ ਇੱਕ, ਇਹ ਪੀਸ ਦੇ ਉੱਪਰ ਤੁਹਾਨੂੰ ਦੱਸਦੇ ਹਾਂ ਵੀ ਮਗਰਲਾ ਗਲਮਾ ਉੱਪਰ ਕਿਵੇਂ ਚੜ੍ਹਦਾ, ਕਿਉਂ ਚੜ੍ਹਦਾ, ਕਿਸ ਵਜ੍ਹਾ ਨਾਲ ਚੜ੍ਹਦਾ ਗਾ। ਵੈਸੇ ਪ੍ਰੋਬਲਮ ਆਉਂਦੀ ਨਹੀਂ, ਕੁਛ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਸਾਡੇ ਕੋਲ ਇਹ ਜਿਹੜੀ ਪ੍ਰੋਬਲਮ ਹੈ ਆਉਂਦੀ ਹੈ ਵੀ ਸਾਨੂੰ ਇਹ ਸੋਲਵ ਕਰਕੇ ਦੱਸੋ ਵੀ ਕਿਵੇਂ ਇਹ ਹਟੂਗੀ। ਤਾਂ ਆਪਾਂ ਇਹਨੂੰ ਪੀਸ ਨੂੰ ਦੂਹਰਾ ਕਰ ਲਿਆ, ਦੂਹਰਾ ਕਰਕੇ ਇਹਦੇ ਉੱਪਰ ਆਪਾਂ ਨਿਸ਼ਾਨ ਲਾ ਲਿਆ। ਇਹਨੂੰ ਸੇਧ ਕਰਨ ਵਾਸਤੇ ਆਪਾਂ ਨੇ ਨਿਸ਼ਾਨ ਲਾ ਲਿਆ। ਜਿਹੜਾ ਆਪਾਂ ਹੁਣ ਮੋਢੇ ਦਾ ਆਪਾਂ ਨਿਸ਼ਾਨ ਲਾਉਣੇ ਆ, ਕੋਈ ਵੀ ਭੈਣ ਜਿਵੇਂ ਵੀ ਲਾਉਂਦੀ ਆ ਵੀ ਛੇ ਇੰਚ ਤੇ ਲਾਉਂਦੀ ਆ ਜਾਂ ਸੱਤ ਇੰਚ ਤੇ ਲਾਉਂਦੀ ਆ, ਜਾਂ ਕਸਟਮਰ ਦਾ ਜਿਹੜਾ ਨਾਪ ਆ, ਕੋਈ ਭਾਰੀ ਆ ਕੋਈ ਪਤਲਾ ਹੈ, ਉਸ ਹਿਸਾਬ ਨਾਲ ਲਾਉਂਦੇ ਆ। ਆਪਾਂ ਮੰਨ ਲਓ ਗੱਲ ਵੀ ਸੱਤ ਇੰਚ ਤੇ ਇਹਦਾ ਨਿਸ਼ਾਨ ਮੋਢੇ ਦਾ ਲਾ ਲਿਆ। ਤੇ ਜਿਹੜਾ ਆਪਣੇ ਮੰਨ ਲਓ ਗੱਲ ਵੀ ਫਿਟਿੰਗ ਦਾ ਨਿਸ਼ਾਨ ਹੈ, ਮੰਨ ਕੇ ਚੱਲੋ ਵੀ ਆਪਣੇ ਕੋਲ ਇੱਕ ਇਹ ਪੰਦਰਾਂ ਇੰਚ ਫਿਟਿੰਗ ਦਾ ਆਪਾਂ ਨੇ ਉਹ ਹੈ ਨਿਸ਼ਾਨ ਲਾ ਰਹੇ ਆ। ਤੇ ਆਪਣੇ ਕੋਲ ਜਿਹੜਾ ਇਹ ਤੀਰਾ ਹੈਗਾ, ਤੀਰਾ ਆਪਣੇ ਕੋਲੇ ਮੰਨ ਲਓ ਗੱਲ ਵੀ ਗਿਆਰਾਂ ਇੰਚ ਕਟਾਈ ਦਾ। ਹੁਣ ਭੈਣਾਂ ਦਾ ਕੀ ਵਜ੍ਹਾ ਹੁੰਦੀ ਹੈ ਵੀ ਕਈ ਵਾਰੀ ਨਾ ਭੈਣਾਂ ਆਪਦੀ ਮਰਜ਼ੀ ਨਾਲ ਬੈਕ ਨੂੰ ਜ਼ਿਆਦਾ ਉਹ ਸੁੱਟ ਦਿੰਦੀਆਂ ਥੱਲੇ, ਜਿਵੇਂ ਮੰਨ ਲਓ ਗੱਲ ਵੀ ਢਾਈ ਇੰਚ ਇਹਨਾਂ ਨੇ ਗਲਾ ਕੱਢਣਾ, ਤਾਂ ਆਹ ਗਲੇ ਤੋਂ ਉੱਤੋਂ ਬੈਕ ਨੂੰ ਕਈ ਵਾਰੀ ਭੈਣਾਂ ਇੰਨੀ ਨਹੀਂ ਬੈਕ ਥੱਲੇ ਸੁੱਟ ਦਿੰਦੀਆਂ ਨੇ, ਆਹ ਚੀਜ਼ ਬੈਕ ਸੁੱਟ ਦਿੰਦੀਆਂ। ਜਦੋਂ ਇਹਨਾਂ ਨੇ ਇੱਥੋਂ ਫਿਰ ਇਹਨੂੰ ਸਿੱਧਾ ਕਰ ਲੈਂਦੀਆਂ ਨੇ ਆਹ ਚੀਜ਼ ਨੂੰ, ਜਿਹੜੀ ਗਲਾਈ ਆ ਉਹ ਬਸ ਸਿਰਫ ਇੱਥੇ ਆ ਕੇ ਪਾਉਂਦੇ ਨੇ, ਆਹ ਥਾਂ ਤੇ ਪਾਉਂਦੇ ਨੇ ਵੀ ਆਹ ਆਪਣੀ ਸਾਈਡ ਸਿਲਾਈ ਚੱਲ ਪਈ, ਇੱਥੋਂ ਆਹ ਗਲਾਈ ਪਾਤੀ, ਇਹ ਤੋਂ ਗਲਾਈ ਤੋਂ ਸਿੱਧੀ ਕਰਕੇ ਇਹਨੂੰ ਜ਼ਿਆਦਾ ਟੈਪਰ ਕਰਦੇ ਆ। ਹੁਣ ਇਹਦਾ ਮਕਸਦ ਕੀ ਹੁੰਦਾ ਹੈਗਾ, ਇੱਥੋਂ ਜਿਹੜੀ ਕਮੀਜ਼ ਹੈ ਇੱਥੋਂ ਕਮੀਜ਼ ਨੇ ਤਹਾਂ ਤੁਰ ਜਾਣੀ ਹੈ, ਜਿਹੜੀ ਆਹ ਕਮੀਜ਼ ਹੈ ਇਹਨੇ ਕੰਮ ਕਮੀਜ਼ ਨੇ ਤਹਾਂ ਤੁਰ ਜਾਣੀ ਹੈ। ਜਿਹੜਾ ਗਲਾ ਹੈਗਾ, ਜਿਹੜਾ ਬੈਕ ਗਲਾ ਹੈਗਾ, ਉਹ ਮੰਨ ਕੇ ਚੱਲੋ ਵੀ ਤੁਹਾਡੇ ਕੋਲੇ ਇੱਕ ਇੰਚ ਵਾਂਗੂ ਉੱਠਣ ਲੱਗ ਗਿਆ। ਇਹ ਆਹ ਚੀਜ਼ ਹੈ, ਦੇਖੋ ਮੰਨ ਲਓ ਗੱਲ ਵੀ ਇੰਚ ਪੌਣਾ ਇੰਚ ਇਹ ਗਲਾ ਉੱਠਣ ਲੱਗ ਗਿਆ। ਜਦੋਂ ਗਲਾ ਮਗਰਲਾ ਗਲਾ ਇਹ ਇੰਨਾ ਉੱਪਰ ਚੜ੍ਹਨ ਲੱਗਿਆ ਤਾਂ ਆਟੋਮੈਟਿਕ ਕਮੀਜ਼ ਮੂਹਰੇ ਆਉਣ ਲੱਗ ਜੂਗੀ, ਫਰੰਟ ਮੂਹਰਲਾ ਡਿੱਗਣ ਲੱਗ ਜੂਗਾ, ਜਿਹੜਾ ਮੂਹਰਲਾ ਸਾਹਮਣਾ ਹੁੰਦਾ ਨਾ ਮੂਹਰੇ ਡਿੱਗਣ ਲੱਗ ਜਾਂਦਾ ਹੈਗਾ। ਇਹ ਗਲਾ ਹੈਗਾ ਜਿਹੜਾ, ਜਿਹੜੀ ਤੁਸੀਂ ਛਾਂਟ ਹੈ ਇਹ ਗਲਤ ਪਾਉਂਦੇ ਹੋ ਤੁਸੀਂ। ਕਿਉਂ ਗਲਤ ਪਾਉਂਦੇ ਹੋ? ਇਹਦੀ ਛਾਂਟ ਇੰਨੀ ਨਹੀਂ ਪੈਣੀ ਜੀ, ਇਹਦੀ ਛਾਂਟ ਸਿਰਫ ਜੇ ਪਾਉਣੀ ਹੈ ਤੁਸੀਂ, ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਹੈ, ਜਿਹਦੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਤਾਂ ਪਾਓ ਹੀ ਨਾ ਤੁਸੀਂ, ਇਹਨੂੰ ਬਿਲਕੁਲ ਸਿੱਧੀ ਰੱਖ ਦਿਓ ਬੈਕ ਨੂੰ।
ਜੇ ਅਦਰਵਾਈਜ਼ ਨਹੀਂ ਹੈਗੀ ਤਾਂ ਇਹਦੇ ਪਾਉਣੀ ਹੈ ਤਾਂ ਤੁਸੀਂ ਸਿਰਫ ਸੂਤਾਂ ਦੇ ਵਿੱਚ ਪਾਉਣੀ ਹੈ। ਮੰਨ ਲਓ ਗੱਲ ਵੀ ਆਪਣੇ ਕੋਲੇ ਆਹ ਜਿਹੜੀ ਸਿਰਫ ਆਹ ਹੈ, ਇੱਕ ਇਹਨੂੰ ਟੈਪਰ ਕਰਨਾ ਹੈ, ਆਪਾਂ ਨੇ ਇਹਨੂੰ ਢਾਲ ਨਹੀਂ ਪਾਉਣੀ, ਟੈਪਰ ਕਰਨਾ। ਜਦੋਂ ਤੁਸੀਂ ਢਾਲ ਪਾਓਗੇ ਤਾਂ ਇਹ ਕਮੀਜ਼ ਆ ਜਿਹੜੀ ਮੂਹਰੇ ਆਊਗੀ, ਮਗਰਲਾ ਗਲਾ ਉੱਪਰ ਚੜ੍ਹਨ ਲੱਗ ਜੂਗਾ। ਤਾਂ ਜਿਹੜੀ ਗਲੇ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈਗੀ, ਮੰਨ ਲਓ ਗੱਲ ਵੀ ਆਪਾਂ ਨੇ ਇਹ ਪੰਜ ਇੰਚ ਗਲੇ ਦਾ ਨਿਸ਼ਾਨ ਲਾ ਲਿਆ, ਆਹ ਆਪਣੇ ਕੋਲੇ ਗਲਾ ਬਣ ਗਿਆ। ਮੰਨ ਲਓ ਗੱਲ ਵੀ ਆਪਣਾ ਜਿਹੜਾ ਗਲਾ ਹੈਗਾ ਉਹ ਆਹ ਥਾਂ ਤੇ ਰੁਕ ਗਿਆ, ਕਿ ਇਹ ਆਹ ਥਾਂ ਤੇ ਰੁਕ ਗਿਆ। ਜਦੋਂ ਕਮੀਜ਼ ਬਣ ਗਈ ਫਿਰ ਆਹ ਚੀਜ਼ ਉੱਠਣ ਲੱਗ ਜੂ। ਇਹ ਉੱਠ ਕੇ ਪਤਾ ਕੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ, ਫਿਰ ਗਲਮਾ ਮੂਹਰ ਨੂੰ ਇਹ ਇੰਨਾ ਨਾ ਗਾਹਾਂ ਗਲਾ ਚੜ੍ਹ ਜਾਂਦਾ, ਕਿਉਂਕਿ ਜਿਹੜੀ ਆਹ ਚੀਜ਼ ਹੈ ਇਹ ਮੂਹਰੇ ਜਾ ਡਿੱਗਦੀ ਹੈ। ਇਹ ਚੀਜ਼ ਮੰਨ ਲਓ ਗੱਲ ਵੀ ਹੁਣ ਆਪਣੀ ਆਹ ਬੈਕ ਹੈ, ਮੈਂ ਤੁਹਾਨੂੰ ਦਿਖਾਉਣਾ ਵੀ ਆਹ ਆਪਣੀ ਬੈਕ ਹੈ, ਇੱਥੇ ਗਲਾ ਜਿਹੜਾ ਖੜਾ ਇਹ ਆ ਕੇ ਐ ਜੀ ਡਿੱਗ ਪੈਂਦਾ, ਕੰਧੇ ਦੇ ਸ਼ੋਲਡਰ ਦੇ ਉੱਪਰ ਦੀ ਆ ਕੇ ਡਿੱਗ ਪੈਂਦਾ, ਤਾਂ ਇਹ ਗਲਾ ਮਗਰ ਚੜ੍ਹ ਜਾਂਦਾ, ਜਿਹੜਾ ਫਰੰਟ ਵਾਲਾ ਗਲਾ ਉਹ ਮੂਹਰੇ ਡਿੱਗਣ ਲੱਗ ਜਾਂਦਾ। ਹੁਣ ਇਹਦੇ ਵਿੱਚ ਕੀ ਕਰਨਾ ਤੁਸੀਂ, ਇਹਦੇ ਵਿੱਚ ਇਹ ਚੀਜ਼ ਕਰਨੀ ਹੈ ਵੀ ਜਿਹੜੀ ਆਪਣੀ ਆਹ ਚੀਜ਼ ਹੈ ਇਹਨੂੰ ਬਿਲਕੁਲ ਇੰਨੀ, ਹੁਣ ਮੰਨ ਲਓ ਵੀ ਆਪਣੇ ਫਰੰਟ ਦੀ ਛਾਂਟ ਆ ਜਿਹੜੀ ਉਹ ਇੰਨੀ ਪਈ ਹੋਈ ਹੈ, ਇਹ ਆਹ ਚੀਜ਼ ਮੰਨ ਕੇ ਚੱਲੋ ਵੀ ਆਪਣੇ ਆਹ ਫਰੰਟ ਦੀ ਛਾਂਟ ਪੈ ਗਈ। ਹੁਣ ਬੈਕ ਦੀ ਛਾਂਟ ਕਿੰਨੀ ਪਾਉਣੀ ਹੈ ਤੁਸੀਂ, ਬੈਕ ਦੀ ਛਾਂਟ ਦਾ ਤੁਸੀਂ ਇੰਨਾ ਫਰਕ ਪਾਤਾ, ਇਹਨੂੰ ਨਾ ਸਿਰਫ ਇਹਦੇ ਮਾਤਰੀ ਐਂਗਲੇ ਘੁਮਾ ਦਿਓ, ਆ ਆਹ ਨਹੀਂ ਕਰਨੀ ਤੁਸੀਂ, ਇਹਨੂੰ ਤੁਸੀਂ ਛੱਡ ਦਿਓ। ਜਿਹੜੀ ਸਹੀ ਕਰਨੀ ਹੈ ਇਹ ਹੈ, ਇਹ ਇਹਨੂੰ ਤੁਸੀਂ ਜੇ ਘੁਮਾਓਗੇ ਤੁਸੀਂ ਤੁਹਾਡਾ ਜਿਹੜਾ ਕਮੀਜ਼ ਆ ਪਿਛਲੀ ਸਾਈਡ ਮੋਢੇ ਦੀ, ਆਪਾਂ ਮੰਨ ਲਓ ਗੱਲ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਵੀ ਪਿਛਲਾ ਹਿੱਸਾ ਕੱਛਾ ਆ ਗਿਆ, ਉਹਦੇ ਨਾਲ ਰੇਵ ਆ ਜਿਹੜੀ ਨਾਲ ਤੁਰ ਪਊਗੀ, ਨਾਲ ਹੀ ਇਹ ਲੱਗ ਜੂਗੀ, ਤਾਂ ਕਮੀਜ਼ ਕਿਤੇ ਉੱਪਰ ਨਹੀਂ ਜਾ ਕੇ ਚੜੂਗੀ ਤੁਹਾਡੀ, ਕਿਤੇ ਵੀ ਕਮੀਜ਼ ਉੱਪਰ ਨਹੀਂ ਚੜੂਗੀ, ਗਲਾ ਜਿੱਥੇ ਤੁਹਾਡਾ ਖੜਾ ਤਾਂ ਉੱਥੇ ਹੀ ਖੜਾ ਰਹੂਗਾ। ਜਿੰਨਾ ਤੁਸੀਂ ਤੀਰੇ ਦਾ ਮਾਰਜਨ ਪਾਓਗੇ, ਮੰਨ ਲਓ ਗੱਲ ਵੀ ਤੁਸੀਂ ਅੱਧਾ ਇੰਚ ਬੈਕ ਦਾ ਵੱਧ ਮਾਰਜਨ ਪਾਇਆ, ਸਿਰਫ ਉਹੀ ਸਿਲਾਈ ਤੁਹਾਡੀ ਮੂਹਰੇ ਆਊਗੀ। ਸਾਡੇ ਕੋਲ ਭੈਣ ਦਾ ਕਮੈਂਟ ਆਇਆ ਸੀਗਾ ਵੀ ਕਟਾਈ ਅਸੀਂ ਤੁਹਾਡੇ ਵਾਂਗੂ ਕਰੀ ਹੈ, ਸਾਡੇ ਸੂਟ ਦੀ ਫਿਟਿੰਗ ਬਹੁਤ ਵਧੀਆ ਬਣੀ ਹੈਗੀ ਪਰ ਸਿਲਾਈ ਗਿਰਦੀ ਹੈ। ਹੁਣ ਉਸ ਭੈਣ ਦਾ ਕਹਿਣ ਦਾ, ਹਾਂਜੀ ਹੁਣ ਭੈਣਾਂ ਕਹਿੰਦੇ ਵੀ ਫਿਟਿੰਗ ਵੀ ਉਸੇ ਟਾਈਮ ਕਟਾਈ ਵੀ ਉਸ ਟਾਈਮ ਕੱਟ ਲਈ, ਫਿਟਿੰਗ ਵੀ ਸਹੀ ਬਣ ਗਈ ਤੁਹਾਡੀ ਕਟਾਈ ਦੇ ਮੁਤਾਬਕ, ਵੀ ਜਿਹੜੀ ਮੋਢੇ ਦੀ ਸਿਲਾਈ ਹੈ ਉਹ ਮੂਹਰ ਨੂੰ ਗਿਰਦੀ ਹੈਗੀ। ਉਹ ਪਰ ਪਤਾ ਕਿਉਂ ਗਿਰਦੀ ਹੁੰਦੀ ਹੈ, ਉਹ ਮੂਹਰ ਨੂੰ ਨਹੀਂ ਗਿਰਦੀ ਹੁੰਦੀ। ਆਪਾਂ ਨੇ ਆਹ ਦੋ ਦੋ ਢਾਈ ਸੂਤ ਜਿਹੜੇ ਪਾਏ ਹੁੰਦੇ ਨੇ, ਆਹ ਚੀਜ਼ ਵਧਾਈ ਹੁੰਦੀ ਹੈ। ਆ ਮੰਨ ਲਓ ਗੱਲ ਵੀ ਆਹ ਚੀਜ਼ ਵਧੀ ਹੋਈ ਹੈ, ਦੇਖੋ ਜਿੱਥੋਂ ਮੇਰਾ ਇੰਚੀ ਟੇਪ ਜਾ ਰਿਹਾ ਹੈਗਾ, ਇੰਨੀ ਇੰਨੀ ਚੀਜ਼ ਇਹ ਵਧਾਈ ਹੁੰਦੀ ਹੈ। ਆਪਾਂ ਨੇ ਇਹ ਤੀਰਾ ਪਾਇਆ ਹੁੰਦਾ, ਜਿਵੇਂ ਆਪਣੇ ਜੈਂਟਸ ਕਮੀਜ਼ ਦੇ ਤੀਰਾ ਪਾਇਆ ਹੁੰਦਾ ਹੈਗਾ, ਤਾਂ ਉਹ ਇੰਨੀ ਸਿਲਾਈ ਮੂਹਰੇ ਆ ਜਾਂਦੀ ਹੈ। ਮੰਨ ਲਓ ਗੱਲ ਵੀ ਇਹ ਆਹ ਚੀਜ਼ ਮੈਂ ਤੁਹਾਨੂੰ ਉਲਟਾ ਕੇ ਦਿਖਾਤੀ ਵੀ ਆਹ ਆਹ ਇੰਨੀ ਇੰਨੀ ਸਿਲਾਈ ਉਹ ਮੂਹਰੇ ਆ ਜਾਂਦੀ ਆ, ਉਹ ਗਿਰਦੀ ਨਹੀਂ ਹੁੰਦੀ ਗੀ, ਉਹ ਇੰਨੀ ਇੰਨਾ ਮਾਰਜਨ ਉਹਨੂੰ ਦਿੱਤਾ ਹੁੰਦਾ ਹੈਗਾ, ਕਿਉਂਕਿ ਉਹ ਕਮੀਜ਼ ਦਾ ਜਿਹੜਾ ਮੋਢਾ ਫਿਰ ਮੋਢਾ ਨਹੀਂ ਫੁੱਲਣ ਦਿੰਦੀ, ਮੋਢਾ ਡਿੱਗਣ ਨਹੀਂ ਦਿੰਦੀ ਗੀ। ਜਿਹੜਾ ਫਰੰਟ ਆ ਫਰੰਟ ਨੂੰ ਹੱਲਣ ਨਹੀਂ ਦਿੰਦੀ, ਮੂਹਰੋਂ ਸਾਫ਼ ਰੱਖਦੀ ਆ ਫਰੰਟ। ਜਿਹੜੀ ਆਹ ਚੀਜ਼ ਹੁੰਦੀ ਆ ਜਿਹਨੂੰ ਆਪਾਂ ਫਰੰਟ ਕਹਿ ਦਿੰਦੇ ਵੀ ਆਹ ਆਹ ਫਰੰਟ ਆ, ਮੰਨ ਲਓ ਗੱਲ ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਬਿਲਕੁਲ ਕਹਿੰਦੇ ਆ ਵੀ ਠੇਠ ਪੰਜਾਬੀ ਦੇ ਵਿੱਚ ਵੀ ਸਾਹਮਣਾ ਹੈ, ਸਾਹਮਣਾ ਮੂਹਰਲਾ ਪਾਸਾ, ਜਿਹਨੂੰ ਕਹਿੰਦੇ ਮੂਹਰਲੇ ਕਮੀਜ਼ ਦਾ ਮੂਹਰਲਾ ਪਾਸਾ ਗਲੇ ਕੋਲੋਂ, ਇਹਨੂੰ ਆਪਾਂ ਫਰੰਟ ਕਹਿ ਦਿੰਦੇ ਹੈਗੇ। ਤਾਂ ਜਿਹੜੀ ਆਹ ਚੀਜ਼ ਹੈ, ਇਹ ਚੀਜ਼ ਤੇ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਆਪਾਂ ਦੋ ਸੂਤ ਇਹ ਵਧਾਈ ਹੁੰਦੀ ਹੈਗੀ। ਆਹ ਆਹ ਚੀਜ਼ ਤੁਹਾਨੂੰ ਦਿਖਾ ਦਿੰਦੇ ਵੀ ਆਪਾਂ ਨੇ ਜਿਹੜੀ ਆਹ ਇਹ ਆਹ ਚੀਜ਼ ਟੈਪਰ ਕਰਤੀ, ਮੰਨ ਲਓ ਗੱਲ ਵੀ ਆਹ ਚੀਜ਼ ਟੈਪਰ ਕਰਤੀ, ਇਹਦੇ ਮੁਤਾਬਕ ਹੀ ਆਪਾਂ ਬੈਕ ਆ ਜਿਹੜੀ ਬੈਕ ਓਨੀ ਟੈਪਰ ਕਰਤੀ ਆਹ ਚੀਜ਼। ਹੁਣ ਜਿਹੜਾ ਆਪਣੇ ਆਹ ਮਾਰਜਨ ਰੱਖਿਆ, ਇਹ ਦੋ ਸੂਤ ਇਹ ਐ ਮੂਹਰੇ ਆਊਗਾ, ਇਹਦਾ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ ਗੀ। ਇਹ ਆਪਾਂ ਜਿਵੇਂ ਜੈਂਟਸ ਕਮੀਜ਼ ਤੇ ਤੀਰਾ ਪਾਉਣੇ ਆ, ਉਹ ਚੀਜ਼ ਹੁੰਦੀ ਆ। ਇਹ ਤੀਰਾ ਬਣ ਜਾਂਦਾ ਹੈਗਾ, ਇਹਦੇ ਵਿੱਚ ਗਿਰਨ ਜਾਂ ਉਹ ਨਹੀਂ ਹੁੰਦਾ। ਜੇ ਮੋਢਾ ਗਿਰਦਾ ਹੋਵੇ, ਜਿਵੇਂ ਆਹ ਸਾਈਡ ਆ, ਆਹ ਸਾਈਡ ਹੈ, ਬਾਂਹ ਵਾਲੇ ਪਾਸੇ ਗਿਰਦੀ ਹੋਵੇ, ਜਿਵੇਂ ਮੰਨ ਲਓ ਗੱਲ ਵੀ ਆਪਣੀ ਆਹ ਬਾਜੂ ਲੱਗੀ ਹੋਈ ਹੈਗੀ, ਆਹ ਚੀਜ਼ ਹੈ ਜਿਹੜੀ ਸਿਲਾਈ ਹੈ ਜਿਹੜੀ ਇੱਥੇ ਖਿਸਕ ਕੇ ਆਉਂਦੀ ਹੋਵੇ, ਉਹਦਾ ਡਰ ਹੁੰਦਾ। ਜਿਹੜੀ ਕਮੀਜ਼ ਦੀ ਸਿਲਾਈ ਹੈ ਮੂਹਰੇ ਆਉਂਦੀ ਹੈਗੀ ਆਪਣੇ ਫਰੰਟ ਤੇ, ਆਹ ਕੰਧੇ ਤੇ, ਉਹਦਾ ਕੋਈ ਡਰ ਨਹੀਂ ਹੁੰਦਾ। ਉਹ ਤੀਰਾ ਪਾਇਆ ਹੁੰਦਾ, ਜਿਹੜਾ ਆਪਾਂ ਦੋ ਸੂਤ ਪਾਇਆ ਹੁੰਦਾ, ਉਹ ਮੂਹਰੇ ਆਉਂਦਾ ਹੁੰਦਾ ਹੈਗਾ।